ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਥੀ ਮਹਿੰਦਰ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ। ਸਾਥੀ ਮਹਿੰਦਰ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਮੇਰਾ ਬੋਲ ਵੱਡਾ।
ਦੋਸਤੋ, ਇਹ ਤਸਵੀਰਾਂ ਅਸੀਂ ਤੁਹਾਨੂੰ ਸੰਗਰੂਰ ਤੋਂ ਦਿਖਾ ਰਹੇ ਹਾਂ। ਸੰਗਰੂਰ FCI depot ਦੇ ਵਿੱਚ ਅੱਜ ਲਾਲ ਝੰਡਾ FCI workers and ਪੱਲੇਦਾਰ ਯੂਨੀਅਨ, ਜੋ ਕਿ ਸੀਟੂ ਨਾਲ ਸੰਬੰਧਿਤ ਹੈ, ਉਸ ਵੱਲੋਂ ਸ਼ਹੀਦ ਮਹਿੰਦਰ ਸਿੰਘ ਲਦਾਲ ਦੀ 34ਵੀਂ ਬਰਸੀ ਮਨਾਈ ਗਈ ਹੈ। ਸ਼ਹੀਦ ਮਹਿੰਦਰ ਸਿੰਘ ਲਦਾਲ ਦੀ 34ਵੀਂ ਬਰਸੀ ਸੰਗਰੂਰ FC depot ਦੇ ਵਿੱਚ ਮਨਾਈ ਗਈ ਹੈ। ਪ੍ਰਧਾਨ ਰੋਹਿਤ ਸਿੰਘ ਧਾਂਦਰਾ, ਜਨਰਲ ਸਕੱਤਰ ਜਗਪਾਲ ਸਿੰਘ ਛੰਨਾ, ਮੀਤ ਪ੍ਰਧਾਨ ਤੇਜਾ ਸਿੰਘ ਲੌਂਗੋਵਾਲ ਦੀ ਅਗਵਾਈ ਦੇ ਵਿੱਚ ਅੱਜ ਸੈਂਕੜੇ ਸਾਥੀ FC depot ਦੇ ਵਿੱਚ ਇਕੱਤਰ ਹੋਏ ਤੇ ਮਹਿੰਦਰ ਸਿੰਘ ਲਦਾਲ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਸੂਬਾਈ ਆਗੂ ਕਾਮਰੇਡ ਰਾਮ ਸਿੰਘ ਸੋਹੀਆਂ ਨੇ ਪਹੁੰਚ ਕੇ ਜਿੱਥੇ ਸ਼ਹੀਦ ਮਹਿੰਦਰ ਸਿੰਘ ਲਦਾਲ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਉਹਨਾਂ ਦੀ ਇਸ ਕੁਰਬਾਨੀ ਨੂੰ ਯਾਦ ਕੀਤਾ, ਉੱਥੇ ਹੀ ਉਹਨਾਂ PRTC ਦੇ ਕੱਚੇ ਕਾਮਿਆਂ ਦੇ ਚੱਲ ਰਹੇ ਸੰਘਰਸ਼ ਦੀ ਵੀ ਆਪਣੀ ਜਥੇਬੰਦੀ ਵੱਲੋਂ ਪੁਰਜ਼ੋਰ ਹਮਾਇਤ ਕੀਤੀ ਹੈ। ਅੱਜ ਦੇ ਇਸ ਸਮਾਗਮ ਦੇ ਵਿੱਚ ਮਹਿੰਦਰ ਸਿੰਘ ਲਦਾਲ ਦੀਆਂ ਦੋਵੇਂ ਬੇਟੀਆਂ ਬੰਤ ਕੌਰ ਤੇ ਰਾਣੀ ਕੌਰ ਦਾ ਜਥੇਬੰਦੀ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਹੈ ਉਹ ਕੀਤਾ ਗਿਆ ਹੈ ਔਰ ਇਸ ਸਮੁੱਚੇ ਸਮਾਗਮ ਦੇ ਵਿੱਚ ਦੌਰਾਨ ਜੋ ਸਟੇਜ ਦੀ ਕਾਰਵਾਈ ਹੈ ਉਹ ਕਰਮ ਸਿੰਘ ਉਪਲੀ ਵੱਲੋਂ ਚਲਾਈ ਗਈ ਹੈ ਤੇ ਆਈ ਸੰਗਤ ਲਈ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ ਨੇ। ਇਸ ਮੌਕੇ ਸਮਾਗਮ ਦੇ ਅਖੀਰ ਵਿੱਚ ਪ੍ਰਧਾਨ ਰੋਹੀ ਸਿੰਘ ਵੱਲੋਂ ਜਿਹੜਾ ਸਾਰੀ ਸਾਥੀਆਂ ਦਾ ਧੰਨਵਾਦ ਕੀਤਾ ਗਿਆ ਹੈ ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਹੋਰ ਪੱਲੇਦਾਰ ਮੌਜੂਦ ਸਨ, ਉੱਥੇ ਹੀ ਮਹਿੰਦਰ ਸਿੰਘ ਲਦਾਲ ਦੇ ਸੁਪੁੱਤਰ ਰਾਮ ਆਸਰਾ, ਇਸ ਤੋਂ ਇਲਾਵਾ ਬਲਵੀਰ ਸਿੰਘ, ਰਾਜ ਸਿੰਘ, ਕਾਲਾ ਖਾਂ, ਦਰਸ਼ਨ ਸਿੰਘ, ਤੇਜਾ ਸਿੰਘ ਖੋਖਰ, ਛੋਟਾ ਸਿੰਘ ਸੰਗਰੂਰ, ਜਗਸੀਰ ਸਿੰਘ, ਜੰਟਾ ਸਿੰਘ ਵੀ ਮੌਜੂਦ ਸਨ। ਸ਼ਰਧਾਂਜਲੀ ਸਮਾਗਮ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਏ ਸਮੂਹ ਸੰਗਤ ਲਈ ਜਿਹੜਾ ਜਥੇਬੰਦੀ ਵੱਲੋਂ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੰਗਰੂਰ ਡਿਪੂ ਦੀਆਂ ਨੇ, ਸੰਗਰੂਰ FC depot ਦੀਆਂ ਨੇ, ਜਿੱਥੇ ਅੱਜ ਸ਼ਹੀਦ ਮਹਿੰਦਰ ਸਿੰਘ ਲਦਾਲ ਦੀ 34ਵੀਂ ਬਰਸੀ ਹੈ ਜਿਹੜੀ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਗਈ ਹੈ ਔਰ ਇਨਕਲਾਬੀ ਜੋਸ਼ੋ ਖਰੋਸ਼ ਨਾਲ ਇਹ ਸ਼ਰਧਾਂਜਲੀ ਸਮਾਗਮ ਅੱਜ ਕੀਤਾ ਗਿਆ।
ਰਾਮ ਸਿੰਘ ਸੋਹੀਆਂ।
ਉੱਚੀ ਬੋਲੋ ਥੋੜ੍ਹਾ।
ਪ੍ਰਧਾਨ ਲਾਲ ਝੰਡਾ FC worker ਪੱਲੇਦਾਰ ਯੂਨੀਅਨ CITU Punjab. ਅੱਜ ਜਿਹੜਾ ਹੈਗਾ ਡੀਪੂ ਸੰਗਰੂਰ ਦੇ ਵਿੱਚ ਸਾਥੀ ਮਹਿੰਦਰ ਸਿੰਘ ਲਦਾਲ, ਜਿਹੜਾ 18/11/91 ਨੂੰ ਠੇਕੇਦਾਰੀ ਸਿਸਟਮ ਦੇ ਖਿਲਾਫ ਜੂਝਦਿਆਂ ਹੋਇਆਂ, ਲੜਦਿਆਂ ਹੋਇਆਂ ਗੁੰਡਿਆਂ ਦੇ ਹੱਥੋਂ ਸ਼ਹੀਦ ਹੋਏ ਸੀਗੇ, ਉਹਨਾਂ ਦੀ ਅੱਜ 34ਵੀਂ ਬਰਸੀ ਸੰਗਰੂਰ ਦੇ ਡੀਪੂ ਸਾਥੀਆਂ ਨੇ ਸਾਰਿਆਂ ਨੇ ਮਨਾਈ ਹੈ। ਉਹਦੇ ਵਿੱਚ ਜਿਹੜਾ ਹੈਗਾ ਪਰਿਵਾਰ ਵੱਲੋਂ ਵੀ ਜਿਹੜਾ ਹੈਗਾ ਇਹ ਸਾਥ ਸ਼ਮੂਲੀਅਤ ਹੁੰਦੀ ਆ। ਅੱਜ ਵੀ ਜਿਹੜਾ ਹੈਗਾ ਉਹਨਾਂ ਦੀਆਂ ਦੋਨੇ ਬੇਟੀਆਂ ਔਰ ਬੇਟਾ, ਉਹਨਾਂ ਦੀ ਨੂੰਹ ਜਿਹੜਾ ਹੈਗਾ ਇਸ ਬਰਸੀ ਦੇ ਵਿੱਚ ਸ਼ਾਮਲ ਹੋਣ ਆਏ ਨੇ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੈਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਵੀ ਸਾਥੀ ਮਹਿੰਦਰ ਸਿੰਘ ਲਦਾਲ ਨੂੰ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਜਿਹੜਾ ਠੇਕੇਦਾਰੀ ਸਿਸਟਮ ਦੇ ਖਿਲਾਫ ਲੜਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਆਏ ਸਾਲ ਆਪਾਂ ਫੁੱਲ ਭੇਟ ਕਰੀਏ ਔਰ ਉਹਨਾਂ ਦੇ ਜਿਹੜੀ ਹੈਗੀ ਆ ਯਾਦਦਾਸ਼ਤ ਨੂੰ ਤਾਜ਼ਾ ਰੱਖੀਏ ਔਰ ਉਹਦੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ।
ਦੁਨੀਆ ਭਰ ਦੇ ਮਿਹਨਤ ਕਸ਼ੋ, ਦੁਨੀਆ ਭਰ ਦੇ ਮਿਹਨਤ ਕਸ਼ੋ, ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ।